ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਓ ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਸਦਕੇ ਜਾਵਾਂ ਗੌਸੁਲ ਆਜ਼ਮ ਦੇ, ਜਾਵਾਂ ਗੌਸੁਲ ਆਜ਼ਮ ਦੇ, ਲਾਉਂਦਾ ਭਾਗ ਜੋ ਉਜੜੇ ਵੇਹੜਿਆਂ ਨੂੰ।
ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਓ ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ। 12 ਸਾਲ ਬਾਅਦ ਮਾਈ ਰੂੜੀ ਨੇ ਜਦ ਆਪਣਾ ਪੀਰ ਮਨਾਇਆ ਸੀ।
ਜਦ ਆਪਣਾ ਪੀਰ ਮਨਾਇਆ ਸੀ।
ਝੰਜ ਬਾਜੇ ਵੱਜਦੇ ਆਉਂਦੀ ਸੀ, ਬੇੜਾ ਪੁੱਤਰ ਦਾ ਤਰ ਆਇਆ ਸੀ।
ਬੇੜਾ ਪੁੱਤਰ ਦਾ ਤਰ ਆਇਆ ਸੀ।
12 ਸਾਲ ਬਾਅਦ ਮਾਈ ਰੂੜੀ ਨੇ ਜਦ ਆਪਣਾ ਪੀਰ ਮਨਾਇਆ ਸੀ, ਝੰਜ ਬਾਜੇ ਵੱਜਦੀ ਆਉਂਦੀ ਸੀ, ਬੇੜਾ ਪੁੱਤਰ ਦਾ ਤਰ ਆਇਆ ਸੀ। ਜਿਹੜੇ ਗੌਸ ਪਾਕ ਦੇ ਲੜ ਲੱਗਦੇ, ਉਹ ਮਾਣਦੇ ਖੁਸ਼ੀਆਂ ਖੇੜਿਆਂ ਨੂੰ।
ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ ਬੇੜਿਆਂ ਨੂੰ।
ਓ ਮੇਰਾ ਪੀਰ ਗਿਆਰ੍ਹਵੀਂ ਵਾਲਾ ਜੀ, ਲਾਉਂਦਾ ਪਾਰ ਜੋ ਡੁੱਬਦੇ।
ਅੱਜ ਪਿੰਡ ਦਿਹਾਣਾ ਵਿਖੇ ਸ੍ਰੀ ਹਰਦੀਪ ਸਿੰਘ ਦੀਪੀ ਵੱਲੋਂ ਨਾਗੀ ਪਰਿਵਾਰ ਦੀ ਤਰਫੋਂ ਉਹਨਾਂ ਨੇ ਆਪਣੇ ਬੱਚੇ ਦੀ ਸੁੱਖੀ ਸੁੱਖ ਜਿਹੜੀ ਅੱਜ ਉਹ ਮੇਲੇ ਲਵਾ ਕੇ, ਨਕਾਲ ਪਾਰਟੀਆਂ ਸੱਦ ਕੇ, ਚਾਹ ਪਕੌੜਿਆਂ ਦੇ ਲੰਗਰ ਲਗਾ ਕੇ ਤੇ ਦੂਜੇ ਜਿਹੜੇ ਆ ਭੋਜਨ ਦੇ ਲੰਗਰ ਲਗਾਏ ਗਏ ਆ। ਅਤੇ ਇਹ ਬਹੁਤ ਵਧੀਆ ਸੰਦੇਸ਼ ਗਿਆ। ਤੇ ਪਿਛਲੇ ਸਾਲ ਇਸ ਜਗ੍ਹਾ ਜਿਹੜੀ ਇੰਨੀ ਕਰਮਾਂ ਵਾਲੀ ਹੋਵੇ ਤੇ ਕੋਈ ਨਾ ਕੋਈ ਧਾਰਮਿਕ ਪ੍ਰੋਗਰਾਮ ਹੀ ਚੱਲਦਾ ਰਹਿੰਦਾ। ਤੇ ਆਹ ਚੌਥਾ ਮਹੀਨਾ, ਪੰਜ ਪ੍ਰੋਗਰਾਮ ਇਸ ਜਗ੍ਹਾ ਉੱਤੇ ਹੋ ਗਏ ਨੇ। ਤੇ ਦੀਪੀ ਵੱਲੋਂ ਸਾਰੇ ਆਈ ਹੋਈ ਸਾਧ ਸੰਗਤ ਦਾ ਧੰਨਵਾਦ ਕੀਤਾ ਗਿਆ। ਜਿਹੜੇ ਇੱਥੇ ਦੇ ਸੇਵਾਦਾਰ ਆ ਸ਼੍ਰੀ ਪੁਰਸ਼ੋਤਮ ਜੀ, ਉਹਨਾਂ ਨੇ ਵੀ ਆਪਣੇ ਜ਼ਰੂਰੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਮੇਲੇ ਦੀ ਰੌਣਕ ਨੂੰ ਵਧਾਇਆ। ਇਸੇ ਤਰ੍ਹਾਂ ਸਾਡੇ ਬੱਬੂ ਪੰਡਤ ਜੀ, ਪੰਡਤ ਸਭਾ ਦੇ ਪ੍ਰਧਾਨ ਆ, ਜਿਹੜੇ ਸਾਡੇ ਪੰਜਾਬ ਨੂੰ ਡੀਲ ਕਰਦੇ ਆ, ਉਹਨਾਂ ਵੱਲੋਂ ਵੀ ਆਪਣੇ ਜ਼ਰੂਰੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਆ ਅਤੇ ਸਾਡੇ ਮੇਲੇ ਨੂੰ ਚਾਰ ਚੰਨ ਲਾਏ।
ਬਾਬਾ ਗੁੱਦੜ ਸ਼ਾਹ ਜੀ, ਜੈ ਬਾਬਾ ਬੂਟੇ ਸ਼ਾਹ ਜੀ। ਅੱਜ ਪਿੰਡ ਦਿਹਾਣਾ ਵਿਖੇ ਨਾਗੀ ਪਰਿਵਾਰ ਵੱਲੋਂ ਆਪਣੇ ਪੋਤੇ ਦੇ ਜਨਮ ਦਿਨ ਦੇ ਸੰਬੰਧ ਵਿੱਚ ਪ੍ਰੋਗਰਾਮ ਕਰਾਇਆ ਗਿਆ, ਲੰਗਰ ਲਗਾਇਆ ਗਿਆ, ਨਿਕਾਲ ਪਾਰਟੀਆਂ ਤੋਂ ਪ੍ਰੋਗਰਾਮ ਕਰਾਇਆ ਗਿਆ। ਅਸੀਂ ਸਾਰਾ ਨਗਰ ਨਿਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।